ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਮੇਰੀਆਂ ਭੈਣਾਂ ਨੂੰ ਖਾਸ ਕਰਕੇ। ਤੇ ਆਪਾਂ ਨੇ ਨਾ ਲਾਈਨਿੰਗਾਂ ਧੋ ਕੇ ਸੁੱਕਣੀਆਂ ਪਾਈਆਂ ਹੋਈਆਂ, ਠੀਕ ਆ। ਜਦੋਂ ਮੈਂ ਮਤਲਬ ਲਾਈਨਿੰਗ ਲਾਉਣੀ ਹੁੰਦੀ ਹੈ ਤਾਂ ਮੈਂ ਲਾਈਨਿੰਗ ਵਾਸ਼ ਕਰਕੇ ਲਾਉਣੀ ਆ। ਤੇ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਤਰੀਕਾ ਦੱਸਣ ਲੱਗੀ ਆ। ਜਦੋਂ ਲਾਈਨਿੰਗ ਤੁਸੀਂ ਨਾ ਧੋਣੀ ਆ, ਇਹਨੂੰ ਖੋਲ ਕੇ ਸੁੱਕਣੇ ਨਹੀਂ ਪਾਉਣਾ, ਠੀਕ ਆ। ਜਿਵੇਂ ਹੁਣ ਤੁਸੀਂ ਦੇਖ ਸਕਦੇ ਛੋਟੀ ਤਹਿ ਦੇ ਵਿੱਚ ਮੈਂ ਇਹ ਸੁੱਕਣੀਆਂ ਪਾਈਆਂ ਹੋਈਆਂ, ਠੀਕ ਆ। ਤੁਸੀਂ ਐਵੇਂ ਹੀ ਸੁੱਕਣੀਆਂ ਪਾਉਣੀਆਂ। ਜੇ ਤੁਸੀਂ ਇਹਨੂੰ ਖੋਲ ਕੇ ਜਾਂ ਖੋਲ ਕੇ ਪਾਣੀ 'ਚ ਡਬੋਂਗੇ, ਧੋਉਂਗੇ, ਹਨਾ, ਤੁਸੀਂ ਤਹਿ ਦੇ ਵਿੱਚ ਡਬੋ ਦੇਣੀ, ਤਹਿ ਵੱਜੀ ਵੀ ਵਿੱਚ ਲਾਈਨਿੰਗ ਡਬੋ ਦੇਣੀ ਆ। 10-15 ਕੁ ਮਿੰਟ ਡਬੋ ਕੇ ਰੱਖਣੀ, ਐਨ ਪੂਰਾ ਪਾਣੀ ਰਿਸ ਜਾਵੇ ਨਾ ਉਹਦੇ ਵਿੱਚ। ਤੇ ਉਹ ਤੋਂ ਬਾਅਦ ਫਿਰ ਤੁਸੀਂ ਨਾ ਸੁਕਾ ਕੇ ਸੁੱਕਣੀ ਪਾ ਦੇਣੀ ਆ, ਪਰ ਇਹਦੀ ਤਹਿ ਨਹੀਂ ਖੋਲਣੀ। ਇਹ ਚੀਜ਼ ਦਾ ਧਿਆਨ ਰੱਖਣਾ, ਤਹਿ ਤੁਸੀਂ ਤਾਂ ਨਹੀਂ ਖੋਲਣੀ ਕਿਉਂਕਿ ਜਦੋਂ ਤੁਸੀਂ ਤਹਿ ਖੋਲ ਕੇ ਪਾਉਂਗੇ ਤਾਂ ਇਹਦੇ ਵਿੱਚ ਕਾਣ ਪੈ ਜਾਣੀ ਆ, ਜਾਂ ਤਹਿ ਖੋਲ ਕੇ ਇਹਨੂੰ ਧੋਉਂਗੇ ਤਾਂ ਵੀ ਇਹਦੇ ਵਿੱਚ ਕਾਣ ਪੈ ਜਾਣੀ ਆ, ਠੀਕ ਆ। ਤੁਸੀਂ ਨਾ ਇਹ ਤਰੀਕੇ ਨਾਲ ਲਾਈਨਿੰਗ ਧੋ ਕੇ ਸੁੱਕਣੀ ਪਾ ਕੇ ਦੇਖਿਓ, ਕਦੇ ਕਾਣ ਨਹੀਂ ਪਊਗੀ ਲਾਈਨਿੰਗ ਦੇ ਵਿੱਚ, ਠੀਕ ਆ। ਚਾਹੇ ਤੁਹਾਡੀ 50 ਵਾਲੀ ਆ, ਚਾਹੇ ਤੁਹਾਡੀ 60 ਵਾਲੀ ਆ, ਚਾਹੇ ਤੁਹਾਡੀ ਘੱਟ ਵਾਲੀ, ਚਾਹੇ ਤੁਹਾਡੀ ਵੱਧ ਵਾਲੀ ਆ, ਠੀਕ ਆ। ਕਦੇ ਵੀ ਲਾਈਨਿੰਗ ਦੇ ਵਿੱਚ ਕਦੇ ਵੀ ਕਾਣ ਨਹੀਂ ਪਊਗੀ।